ਸਰਕਾਰ ਦੇ ਬਰਖਲਾਫ ਬਹੁਤ ਲਿਖਦਾ ਸੀ।
ਸਰਕਾਰ ਦੇ ਵਰਕ।
ਹਾਂ, ਉਹ ਆਂਹਦਾ ਵੀ ਕਰਤੂਤਾਂ ਤੁਹਾਡੀਆਂ। ਲਾਲਾ ਜਗਤ ਨਰਾਇਣ ਸਰਕਾਰੀ ਆਲੋਚਕ ਵੱਡਾ ਸੀ, ਇਹ ਵੀ ਨਾਲ ਥੋੜ੍ਹਾ ਜਿਹਾ ਦਲੇਰ ਸੀ ਉਹ, ਇਹ 'ਚ ਕੋਈ ਸ਼ੱਕ ਨਹੀਂ।
ਹੂੰ
ਇੰਨਾ ਫਿਰਕਾ ਪ੍ਰਸਤੀ ਨਹੀਂ ਜਿੰਨਾ ਨੂੰ ਪੇਂਟ ਕੀਤਾ ਜਾਂਦਾ।
ਮੈਂ ਦੋਨੋਂ ਸਾਈਡ ਦੇ ਖਿਲਾਫ ਸੀ।
ਹਾਂ, ਦੋਨੋਂ ਸਾਈਡ ਠੀਕ ਹੈ, ਇਨਸਾਨ ਹੈ, ਗਲਤੀ ਉਹ ਤੋਂ ਵੀ ਹੋ ਸਕਦੀ ਹੈ, ਕ੍ਰੋਧ ਉਹਨੂੰ ਵੀ ਆ ਸਕਦਾ,
ਹੂੰ
ਠੀਕ ਹੈ ਨਾ। ਇਹ ਐਂ ਤਾਂ ਨਹੀਂ ਵੀ ਕੋਈ ਬਹੁਤ ਵੱਡੀ ਰੂਹ ਸੀ ਉਹ ਤੇ ਉਹਨੂੰ ਕੋਈ ਕ੍ਰੋਧ ਵੀ ਨਾ ਆਵੇ ਤੇ ਉਹ ਤੋਂ ਗਲਤੀ ਵੀ ਨਾ ਹੋਵੇ, ਪਰ ਉਹ ਹਿੰਦੂ ਸਿੱਖ ਦੇ ਵਿਰੋਧ ਦੇ ਵਿੱਚ ਨਹੀਂ ਸੀ, ਵਿਰੋਧ 'ਚ ਨਹੀਂ ਸੀ ਉਹ, ਏਕਤਾ ਦੇ ਹੱਕ ਸੀ।
ਹੂੰ ਹੂੰ ਹੂੰ
ਉਹਨਾਂ ਦੇ ਆਪਦੇ ਰਿਸ਼ਤੇਦਾਰ ਹਿੰਦੂ ਸਿੱਖ ਸੀ। ਇਹੋ ਜਿਹੀਆਂ ਰਿਸ਼ਤੇਦਾਰੀਆਂ ਉਹਨਾਂ ਦੀਆਂ ਯਾਰਾਂ ਦੋਸਤ ਜਿਹੜੇ ਪੂਰੀ ਤਰ੍ਹਾਂ ਗੁਰਸਿੱਖ ਨੇ, ਇਹ ਵੀ ਨਾਲ ਹੈ। ਰਿਸ਼ਤੇਦਾਰੀਆਂ, ਲਿਹਾਜ਼ਾਂ, ਯਾਰੀਆਂ, ਦੋਸਤੀਆਂ।
ਪੰਜਾਬ ਦੇ ਵਿੱਚ ਉਸ ਸਮੇਂ ਕੀ ਗੀਤ ਸੰਗੀਤ ਇੰਨਾ ਚੱਲਦਾ ਸੀਗਾ?
ਗੀਤ ਸੰਗੀਤ ਉਦੋਂ ਨਾ ਇੰਨਾ ਨਹੀਂ ਚੱਲਦਾ ਸੀ।
ਕਹਿੰਦਾ ਕਹਿੰਦੇ ਵੀ ਅਖਾੜੇ ਵੀ ਜਿਹੜੇ ਆ ਕੇ ਪੀ ਐਸ ਗਿੱਲ ਨੇ ਲਾਂਚ ਕੀਤੇ ਸੀ।
ਨਹੀਂ ਨਹੀਂ, ਐ ਨਹੀਂ ਸੀ। ਅਸਲ ਦੇ ਵਿੱਚ ਗੱਲ ਇਹ ਸੀ ਵੀ ਪੰਜਾਬ ਦੇ ਵਿੱਚ ਜਦੋਂ ਸਾਰੀਆਂ ਸਰਕਾਰੀ ਕਰਤੂਤਾਂ ਕੀਤੀਆਂ ਗਈਆਂ ਤੇ ਲੋਕਾਂ ਨੂੰ ਭੁਲੇਖੇ 'ਚ ਰੱਖਣ ਵਾਸਤੇ ਅਖੌਤੀ ਫੋਕਲੋਰ, ਅਖੌਤੀ ਫੋਕਲੋਰ ਦੇ ਅਖਾੜੇ ਲਵਾਏ ਗਏ। ਅਖੌਤੀ ਵੀ ਲੋਕਾਂ ਨੂੰ ਪਤਾ ਹੀ ਨਾ ਲੱਗੇ ਵੀ ਕੱਲ੍ਹ ਕੀ ਹੋਇਆ। ਵੱਡੇ ਵੱਡੇ ਕਲਾਕਾਰ ਤੇ ਰੋਮਾਂਟਿਕ ਕਵਿਤਾਵਾਂ, ਫੋਕਲੋਰ ਦੇ ਗੀਤ, ਫੋਕਲੋਰ ਦਾ ਸੰਗੀਤ ਵਰਤ ਕੇ ਤਾੜੀਆਂ ਮਰਵਾਈ ਜਾਂਦੇ। ਇੱਥੇ ਆਪਣੇ ਪੰਜਾਬੀ ਭਵਨ 'ਚ ਖਾਸ ਤੌਰ 'ਤੇ ਆਏ ਸਾਲ ਮੋਹਨ ਸਿੰਘ ਦਾ ਮੇਲਾ ਲੱਗਦਾ ਸੀ।
ਕਿਹੜੇ ਕਿਹੜੇ ਗਾਇਕ ਆਉਂਦੇ ਸੀ?
ਇੱਕ ਏ ਟੂ ਜ਼ੈਡ ਕਿਹੜਾ ਨਹੀਂ ਆਇਆ।
ਕਿਹੜੇ ਕਿਹੜੇ ਚੱਲਦੇ ਸੀ, ਨਾਮ ਲੈ ਲਓ।
ਉਹਨਾਂ ਵੇਲਿਆਂ ਦੇ ਵਿੱਚ ਲਾਲ ਚੰਦ ਯਮਲਾ ਜੱਟ, ਫਿਰ ਮੁਹੰਮਦ ਸਦੀਕ, ਕੁਲਦੀਪ ਮਾਣਕ, ਗੁਰਦੇਵ ਗਰੇਵਾਲ, ਹੈਂ ਪੰਮੀ, ਉਹ ਇੱਕ ਹੋਰ ਸੀ ਆਪਣਾ ਲੰਮੇ ਜਿਹੇ ਕੱਦ 'ਚ, ਤੇ ਇਹੋ ਜਿਹੇ ਸੈਂਕੜੇ ਗਾਇਕ ਸੀ।
ਹੂੰ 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 ਹੂੰ
ਅਖਾੜਾ ਬੜਾ ਸੁਣਦੇ ਸੀ, ਨਾ ਨੱਚਣ ਲਾ ਲੈਂਦੇ ਸੀ। ਇੱਕ ਪਾਸੇ ਲਾਸ਼ਾਂ ਬਣਾਇਆ ਤੇ ਇੱਥੇ ਫੋਕਲੋਰ ਦੇ ਸੰਗੀਤ ਤੇ ਨੱਚਣ ਲਾ ਲੈਂਦੇ ਸੀ।
ਇੱਕ ਪਾਸੇ ਪੰਜਾਬ ਲਾਸ਼ਾਂ,
ਐਸੀ ਖੋਟਪੁਣਾ ਸੀ ਇਹ, ਮਤਲਬ ਬੰਦੇ ਨੂੰ ਅਹਿਸਾਸ ਹੀ ਨਹੀਂ ਹੋਣ ਦਿੱਤਾ ਵੀ ਅਸੀਂ ਤੁਹਾਡਾ ਸਤਿਆਨਾਸ਼ ਕਰਤਾ।
ਗੁਰਦਾਸ ਗੁਰਦਾਸ ਮਾਨ ਵੀ ਉਸੇ ਸਮੇਂ ਉੱਠੇ।
ਗੁਰਦਾਸ ਮਾਨ ਵੀ ਬਹੁਤ ਆਉਂਦਾ ਸੀ, ਬਿਲਕੁਲ। ਗੁਰਦਾਸ ਮਾਨ, ਜਗਮੋਹਨ ਕੌਰ, ਕੇ ਦੀਪ, ਬੜੀ ਇਹਨਾਂ ਦੀ ਚੜ੍ਹਤ ਸੀ ਉਦੋਂ, ਜਿੰਨਾ ਕਹਿ ਦਈਏ।
ਹੂੰ
ਹਾਲਾਂਕਿ ਜਿਹੜਾ ਆਪਣਾ ਲਾਲ ਚੰਦ ਯਮਲਾ ਜੱਟ ਸੀ, ਉਹ ਸਾਰੀ ਗੱਲ ਰੂਹਾਨੀਅਤ ਦੀ ਜਾਂ ਗੁਰਬਾਣੀ ਦੀ ਜਾਂ ਗੁਰੂਆਂ ਬਾਰੇ ਗੱਲ ਕਰਦਾ ਸੀ,
ਹੂੰ ਗੁਰਾਂ ਬਾਰੇ ਕਹਿੰਦੇ। ਹੂੰ
ਪਰ ਅੱਤਵਾਦ ਬਾਰੇ ਕਦੇ ਗੱਲ ਨਹੀਂ ਕਰਦੇ ਸੀ ਕੋਈ ਵੀ। ਅੱਤਵਾਦ ਨਾਲ ਲੋਕੀ ਮਰ ਰਹੇ ਆ, ਇੱਕ ਬਹੁਤ ਵੱਡੀ ਸ਼ਰਾਰਤ ਹੁੰਦੀ ਹੈ। ਅੱਤਵਾਦ ਲੱਦਿਆ ਗਿਆ ਨਾ ਲੋਕਾਂ ਤੇ, ਲੱਦ ਕੇ ਲੋਕ ਮਾਰੇ ਗਏ। ਜਿਹੜੇ ਬੰਦਿਆਂ ਨੇ ਦੁੱਖ ਮੰਨਣਾ ਹੁੰਦਾ ਉਹਨਾਂ ਨੂੰ ਸੰਗੀਤ 'ਚ ਵਾੜਤਾ, ਕਿਉਂਕਿ ਜਿਹੜਾ ਮਰ ਗਿਆ ਤਾਂ ਮਰ ਗਿਆ, ਜਿਹੜੇ ਨੂੰ ਦੁੱਖ ਲੱਗਣਾ ਹੈ ਉਹਦੇ ਕੰਨਾਂ ਸੰਗੀਤ ਪਾਤਾ। ਮਿਰਜ਼ਾ ਸਾਹਿਬਾਂ, ਹੀਰ ਰਾਂਝਾ, ਹੈਂ, ਭੱਠ ਰੰਨਾਂ ਦੀ ਦੋਸਤੀ ਖੁਰੀ ਜਿਨ੍ਹਾਂ ਦੀ ਮੱਤ, ਮਿਰਜ਼ਾ ਸਾਹਿਬਾਂ ਵਾੜਤੇ, ਨਾਲੇ ਇਸਤਰੀ ਜਾਤੀ ਦੀ ਨਿੰਦਿਆ ਕਰਤੀ, ਨਾਲੇ ਤਾੜੀ ਮਰਵਾਤੀ, ਜਿਹੜਾ ਮਰਿਆ ਪਿਆ ਉਹਦਾ ਪਤਾ ਹੀ ਕੋਈ ਨਹੀਂ। ਇਹ ਸਾਰਾ ਸ਼ਰਾਰਤੀ ਟੋਲਾ ਹੁੰਦਾ ਹੈ, ਸਟੇਟ ਪ੍ਰੋਟੈਕਟਡ ਹੁੰਦਾ, ਸਟੇਟ ਪ੍ਰੋਜੈਕਟਡ ਹੁੰਦਾ। ਅਸਲੀਅਤ ਹੈ, ਕੋਈ ਵੀ ਸਟੇਟ ਹੈ ਜਿੱਥੇ ਕਿੱਥੇ ਦੁਨੀਆ ਦੀ ਵੀ ਹੈਗੀ, ਪੰਜਾਬ 'ਚ ਇਹਦਾ ਕੁਝ ਖਾਸ ਰੰਗ ਸੀ, ਖਾਸ, ਕਿਉਂਕਿ ਸੈਂਟਰ ਵਾਲਿਆਂ ਨੂੰ ਪੰਜਾਬ ਦੇ ਲੋਕਾਂ ਤੋਂ ਬਿਨਾਂ ਗੱਲ ਤੋਂ ਡਰ ਲੱਗੀ ਜਾਂਦਾ,
ਅੱਜ ਵੀ ਲੱਗਦਾ?
ਅੱਜ ਵੀ ਲੱਗਦਾ। ਦੇਖੋ, ਕਿਉਂਕਿ ਪੰਜਾਬ ਦੇ ਲੋਕਾਂ ਨੇ ਐਮਰਜੈਂਸੀ ਦਾ ਵਿਰੋਧ ਕੀਤਾ ਸੀ।
ਹੂੰ
ਐਮਰਜੈਂਸੀ ਦਾ ਵਿਰੋਧ ਕਰਨਾ ਕੋਈ ਗੁਨਾਹ ਨਹੀਂ ਸੀ, ਮਨੁੱਖੀ ਹੱਕਾਂ ਦੀ ਗੱਲ ਸੀ, ਇਹਦਾ ਵੀ ਨਹੀਂ ਹੋਣੀ ਚਾਹੀਦੀ।
ਹੂੰ
ਸਰਕਾਰਾਂ ਕਹਿੰਦੀ ਮਨੁੱਖੀ ਹੱਕ ਹੁੰਦੇ ਕੀ ਆ, ਜੋ ਅਸੀਂ ਕਰਤਾ ਠੀਕ ਹੈ।
ਹੂੰ ਹੂੰ
ਸਰਕਾਰ ਕਦੇ ਆਪਣੇ ਆਪ ਨੂੰ ਗਲਤ ਨਹੀਂ ਕਹਿੰਦੀ। King can do no wrong, ਰਾਜਾ ਗਲਤੀ ਕਰਦਾ ਹੀ ਨਹੀਂ।
ਹੂੰ
ਜਦੋਂ ਗੁਨਾਹ ਰਾਜਾ ਹੀ ਕਰਦਾ, ਰਾਜਾ ਗਲਤੀ ਨਹੀਂ ਕਰਦਾ, ਜਦੋਂ ਕਰਦਾ ਗੁਨਾਹ ਕਰਦਾ, ਤੇ ਗੁਨਾਹ ਸਟੇਟ ਕਰਦੀ ਕਰਦੀ ਹੈ।
ਗੁਨਾਹ ਹੀ। ਹੂੰ
ਸ਼ਬਦ ਵੇਖ ਕਿਵੇਂ ਘੜਿਆ ਵੀ ਰਾਜਾ ਗਲਤੀ ਕਰਦਾ ਹੀ ਨਹੀਂ, king can do no wrong, ਤਾਂ ਕਿ ਕਦੇ ਲੋਕੀ ਸੋਚਣ ਵੀ ਨਾ ਵੀ ਰਾਜ ਸੱਤਾ ਗਲਤੀਆਂ ਕਰਦੀ ਆ। ਜੇ ਲੋਕਾਂ ਨੂੰ ਅਹਿਸਾਸ ਹੋ ਜਾਏ ਫਿਰ ਉਹ ਗਲਤੀ ਕਰ ਨਹੀਂ ਸਕਦੇ। ਲੋਕੀ ਉਹਨਾਂ ਦਾ ਪਲਟ ਦਿੰਦੇ ਆ ਤਖਤਾ।
ਹੂੰ
ਅੱਗੇ ਬਗਾਵਤਾਂ ਨਾਲ ਤੇ ਕ੍ਰਾਂਤੀਆਂ ਨਾਲ ਪਲਟਦੇ ਸੀ, ਹੁਣ ਪੰਜ ਸਾਲ ਦੀਆਂ ਵੋਟਾਂ ਮਗਰੋਂ ਪਲਟ ਦਿੰਦੇ ਆ। ਨਾਲੇ ਲੋਕਾਂ ਨੂੰ ਵਿਚਾਰਿਆਂ ਨੂੰ ਪਤਾ ਨਹੀਂ ਵੀ ਸਾਨੂੰ ਕੌਣ ਵਰਤ ਰਿਹਾ, ਤਾਂ ਵੀ ਪਲਟ ਦਿੰਦੇ ਆ।
ਕਈ ਐਕਟਰਸ ਨਾਲ ਵੀ ਲਿੰਕ ਸੀਗੇ, ਐਕਟਰ ਐਕਟਰੈਸ ਨਾਲ ਕੇ ਪੀ ਐਸ ਗਿੱਲ ਦੇ?
ਇੱਥੇ ਇੱਕ ਆਈ ਸੀ, ਉਹਦਾ ਨਾਮ ਮੈਂ ਭੁੱਲ ਗਿਆ ਹੁਣ ਕੁਦਰਤੀ, ਇੱਥੇ ਐਕਟਰਸ ਆਈ ਸੀ, ਕੋਈ ਖਾਸ ਗੱਲ ਨਹੀਂ, ਇਹੋ ਜਿਹੇ ਲਿੰਕ ਤਾਂ ਉਹਨਾਂ ਵਾਸਤੇ।
ਬਾਲੀਵੁੱਡ ਦੀ?
ਹਾਂਜੀ,
ਬਾਲੀਵੁੱਡ ਦੀ ਸੀ?
ਬਾਲੀਵੁੱਡ ਦੀ, ਹਾਂ, ਇੰਨਾ ਨਹੀਂ ਹੁਣ ਮੇਰੇ ਯਾਦ, ਗੱਲ ਤੁਰਦੀ ਹੁੰਦੀ ਸੀ।
ਲੰਬੀ?
ਹੂੰ ਉਹਨਾਂ ਨਾਲ ਲਿੰਕ ਰੱਖਣਾ ਤਾਂ ਕੋਈ ਉਹਨਾਂ ਵਾਸਤੇ ਵੱਡੀ ਗੱਲ ਨਹੀਂ ਸੀ, ਸੁਭਾਅ ਕੀ ਸੀ।
ਕੁਛ ਵੀ ਗੱਲ ਨਹੀਂ। ਐਕਟਰੈਸ ਵਿਚਾਰੇ ਕਿਹੜੇ ਬਾਗ ਦੀ ਮੂਲੀ ਨੇ? ਪਤਾ ਲੱਗੇ ਵੀ ਪੰਜਾਬ ਦਾ ਕੌਪ ਹੈ, ਕੋਈ ਵੀ ਕੋਈ ਵੀ ਕੌਪ ਹੈ, ਉਹਨੂੰ ਐਕਟਰੈਸ ਤਾਂ ਚਾਹੀਦੀ ਹੈ ਨਾ। ਚਲੋ ਤਾਂ ਸੁਪਰ ਕੌਪ ਬਣਾਇਆ ਹੋਇਆ ਸੀ, ਦੂਜੇ ਜਿਹੜੇ ਕੌਪ ਨੇ ਹੈਂ ਉਹ ਵੀ ਚਾਹੁੰਦੇ ਆ ਸਾਡੇ ਕੋਲ ਐਕਟਰੈਸ ਹੀ ਆਵੇ। ਕੋਈ ਕਿਰਦਾਰ ਥੋੜ੍ਹਾ ਹੈ। ਬਿਊਰੋਕ੍ਰੇਸੀ ਦਾ ਕੋਈ ਕਿਰਦਾਰ ਨਹੀਂ ਹੈ, ਕਿਉਂਕਿ ਬਿਊਰੋਕ੍ਰੇਸੀ ਇਸਤਰੀ ਦੀ ਵੀ ਕਦਰ ਨਹੀਂ ਕਰਦੀ ਹੁੰਦੀ, ਕਦੇ ਵੀ
ਕੇ ਪੀ ਐਸ ਗਿੱਲ ਕਰਦਾ ਸੀ।
ਨਹੀਂ ਕਰਦਾ ਸੀ, ਬਿਲਕੁਲ ਨਹੀਂ ਕਰਦਾ ਸੀ। ਲੋਕੀ ਕਹਿੰਦੇ ਕਦਰ ਕਰ ਹੀ ਨਹੀਂ ਸਕਦਾ। ਕੋਈ ਵੀ ਬਿਊਰੋਕਰੇਟ ਕਦਰ ਨਹੀਂ ਕਰਦਾ, ਮਸਾਂ ਦੋ ਚਾਰ ਪਰਸੈਂਟ ਜਿਨ੍ਹਾਂ 'ਚ ਹਿਊਮਨ ਟੱਚ ਆ, ਕਹਿੰਦਾ ਵੀ ਸਾਡੀਆਂ ਧੀਆਂ ਭੈਣਾਂ ਨੇ, ਅਸੀਂ ਇਹਨਾਂ ਦੇ ਭਰਾ ਹਾਂ। ਨਹੀਂ ਤਾਂ ਮੈਡਮ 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 ਹੁੰਦੀ ਆ, ਇਹਨਾਂ ਨੂੰ ਇਹ ਨਹੀਂ ਪਤਾ ਮੈਡਮ ਨਾਲ ਚੱਕਲੇ ਦੀ ਇੰਚਾਰਜ ਹੁੰਦੀ ਆ। ਆਪਦੇ ਆਪ ਨੂੰ ਮੈਡਮਾਂ ਕਹਾਉਂਦੀਆਂ ਅੰਗਰੇਜ਼ੀ 'ਚ, ਫਰਾਂਸੀਸੀ ਲਫ਼ਜ਼ ਹੈ ਮਦਾਮੀ, ਮਤਲਬ ਚੱਕਲੇ ਦੀ ਇੰਚਾਰਜ। ਇਹਨਾਂ ਨੂੰ ਇਹ ਨਹੀਂ ਪਤਾ ਵੀ ਅਸੀਂ ਕੀ ਬੁਲਾ ਰਹੇ ਹਾਂ, ਕਿਤੇ ਬੀਬੀ, ਕਿਤੇ ਬੇਬੇ, ਕਿਤੇ ਭੈਣ, ਕਿਤੇ ਬੀਬਾ, ਕਿਤੇ ਬੇਟਾ, ਕਿੱਥੇ ਸ਼ਬਦ ਹੈ ਬੱਬੇ ਨਾਲ? ਬੇਬੇ, ਬੀਬੀ, ਬੀਬਾ, ਬੀਬੋ, ਇਹਨਾਂ ਦਾ ਕੋਈ ਮੁਕਾਬਲਾ ਹੈ ਅੰਗਰੇਜ਼ੀ 'ਚ? ਕੱਢਦੇ ਨੇ ਸ਼ਬਦ, ਇੱਕ ਸ਼ਬਦ ਕੱਢਦੇ ਉਹਨਾਂ ਦੇ ਮਾਰਨ ਦਾ। ਅੰਗਰੇਜ਼ੀ ਤਾਂ ਸੱਭਿਆਚਾਰ 'ਚ ਸ਼ਬਦ ਹੀ ਨਹੀਂ ਹਨ। ਦੁਰਾਚਾਰੀ ਹੈ ਨਾ ਲੋਕ ਤੇ ਇਸਤਰੀਆਂ ਦੇ ਪ੍ਰਤੀ ਦੁਰਾਚਾਰੀ ਭਾਵਨਾਵਾਂ ਨੇ। ਇੱਥੇ ਕਹਿੰਦੇ ਬੇਬੇ ਹੈ ਭਾਈ, ਇਹ ਬੀਬੀ ਹੈ ਭਾਈ।
ਲੋਕੀ ਤਾਂ ਕਹਿੰਦੇ ਬਾਹਰਲੇ ਦੇਸ਼ਾਂ 'ਚ ਔਰਤਾਂ ਨੂੰ ਖੁੱਲ੍ਹ ਬੜੀ ਹੈ ਉਹਦਾ।
ਨਹੀਂ ਖੁੱਲ੍ਹ ਕਿਸ ਪ੍ਰਕਾਰ ਦੀ ਪਤਾ ਲੱਗੇ, ਦਰਿਆ ਦੇ ਕਿਨਾਰੇ ਲੰਡੀਆਂ ਕੱਛਾਂ ਪਾ ਕੇ ਸੌਣ ਦੀ, ਠੀਕ ਹੈ ਨਾ, ਇਹਨੂੰ ਖੁੱਲ੍ਹ ਕਿਹਾ ਜਾਂਦਾ। ਖੁੱਲ੍ਹ ਹਾਂ, ਉਹਨਾਂ ਦੀ ਤਰੱਕੀ ਕਰਕੇ ਲੋ ਇਸਤਰੀ ਨੂੰ ਬਰਾਬਰ ਦਾ ਹੱਕ ਜ਼ਰੂਰ ਦਿੱਤਾ ਵੀ ਕੰਮ ਵੀ ਕਰੂਗੀ, ਪੜ੍ਹੂ ਵੀ ਤੇ ਪਦਵੀਆਂ ਵੀ ਹਾਸਲ ਕਰੂਗੀ।
ਹੂੰ ਫਿਰ ਆਹ ਖੁੱਲ੍ਹ ਤਾਂ ਹੈਗੀ ਹੈ।
ਇਹ ਹੈ ਤੇ ਉਹ ਆਪਾਂ ਦੇ ਲਓ, ਆਪਾਂ ਨੂੰ ਕਿਹਨੇ ਰੋਕਿਆ? ਠੀਕ ਨਹੀਂ? ਆਪਣੇ ਕਲਚਰ ਦੇ ਵਿੱਚ ਆਪਾਂ ਨੂੰ ਕਿਹਨੇ ਰੋਕਿਆ? ਦੇ ਦਿਓ।
ਹੂੰ
ਉਹੀ ਰਾਜ ਕਰਦਾ ਸ਼੍ਰੇਣੀ ਆਪਣੀ ਨਹੀਂ ਦਿੰਦੀ, ਕਿਉਂ? ਅਜੇ ਤੱਕ ਅਸੀਂ ਫਿਊਡਲ ਮਾਨਸਿਕਤਾ 'ਚ ਬੈਠੇ ਹੋਏ ਹਾਂ।
ਹੂੰ।
ਫਿਊਡਲ ਮਾਨਸਿਕਤਾ ਜਨਾਨੀ ਨੂੰ ਕਦੇ ਤਾਕਤ ਦੇਣ ਦੇ ਹੱਕ 'ਚ ਨਹੀਂ ਹੁੰਦੀ। ਹਾਂ, ਉਹਦੇ ਮਨੀ ਬੁਰਾ ਝਾਕ ਸਕਦੇ ਆ।